ਜਾਪ ਸਾਹਿਬ ਕੰਠ ਕਰਨ ਦੀ ਵਿਧੀ ਬੜੀ ਆਸਾਨ ਹੈ। ਜਾਪ ਸਾਹਿਬ ਦੀਆਂ ਪੌੜੀਆਂ ਨੇ ਇੱਕ ਸੌ ਨੜਿਨਵੇਂ, ਠੀਕ ਹੈ ਨਾ ਜੀ, ਇੱਕ ਸੌ ਨੜਿਨਵੇਂ। ਪਹਿਲੀ ਪੌੜੀ ਤੇ ਆਉਂਦੀ ਹੋਣੀ ਸਾਰਿਆਂ ਨੂੰ, ਚੱਕਰ ਚਿਹਨ ਅਰ ਬਰਨ ਜਾਤ ਅਰ ਪਾਤ ਨਹਿਨ। ਅੱਗੋਂ ਜਾ ਕੇ ਨਹੀਂ ਆਉਂਦਾ। ਭੁਜੰਗ ਪ੍ਰਿਆਤ ਛੰਦ, ਨਮਸਤਵੰ ਅਕਾਲੇ ਨਮਸਤਵੰ ਕਿਰਪਾਲੇ ਨਮਸਤੰ ਅਰੂਪੇ ਨਮਸਤੰ ਅਨੂਪੇ। ਆ ਇੱਕ ਪੌੜੀ ਹੋ ਗਈ। ਪੰਜ ਪੌੜੀਆਂ ਦਾ ਪਾਠ ਕਰਨਾ ਜੀ, ਪੰਜ ਪੌੜੀਆਂ ਦਾ ਪੱਚੀ ਵਾਰ। ਪੰਜ ਪੌੜੀਆਂ ਦਾ ਪਾਠ ਕਰਨਾ ਪੱਚੀ ਵਾਰ ਰੋਜ਼। ਪਹਿਲੀਆਂ ਇੱਕ ਪੰਜ ਪੌੜੀਆਂ ਕਰ ਲਓ ਤੇ ਪੱਚੀ ਵਾਰ ਉਹਦਾ ਪਾਠ ਕਰੀ ਜਾਣਾ। ਇੱਕ ਹਫ਼ਤੇ 'ਚ ਕੰਠ ਹੋ ਜਾਏਗੀਆਂ ਪੱਚੀ ਪੌੜੀਆਂ ਇੱਕ ਹਫ਼ਤੇ 'ਚ। ਅਗਲੇ ਹਫ਼ਤੇ ਅਗਲੀਆਂ ਪੰਜ, ਅਗਲੇ ਹਫ਼ਤੇ ਅਗਲੀਆਂ ਪੰਜ, ਤੇ ਚਾਲੀਆਂ ਹਫ਼ਤਿਆਂ 'ਚ ਹੀ ਜਾਪ ਸਾਹਿਬ ਕੰਠ ਹੋ ਜਾਣਾ। ਤੁਸੀਂ ਕਰਕੇ ਤਾਂ ਵੇਖੋ। ਤੇ ਕੰਠ ਵੀ ਐਸਾ ਹੋਵੇਗਾ ਮਹਾਰਾਜ ਦੀ ਕਿਰਪਾ ਨਾਲ, ਮੁੜ ਕੇ ਭੁੱਲੇਗਾ ਨਹੀਂ। ਇਹ ਜੁਗਤ ਹੈ।